ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਤਾਬ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਲਖੂਵਾਲ ਨਿਹੜਾ ਡੇਰੀ ਫਾਰਮ ਤੋਂ ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 4 ਪਸ਼ੂ ਦਿਖਾਵਾਂਗੇ 3 ਝੋਟੀਆਂ ਤੇ 1 ਵੜ ਦੋ ਪਸ਼ੂ ਬਿਲਕੁਲ ਤਾਜ਼ੇ ਸੋਇਰ ਦੋ ਗੱਬਣਾ ਤਿਆਰ ਝੋਟੀਆਂ ਦਿਖਾਵਾਂਗੇ ਤੇ ਆਪਾਂ ਪਹੁੰਚੇ ਆਂ ਭਾਜੀ ਨੀਟੇ ਸਿੰਘ ਹਣਾ ਕੋਲ ਆਜੋ ਕਰਦੇ ਭਾਈ ਨਾਲ ਗੱਲਬਾਤ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਜੀ ਬਹੁਤ ਵਧੀਆ ਜੀ ਕਿਰਪਾ ਚਾਹੀਦੀ ਆ ਜੀ ਤੇ ਬਾਈ ਆਪਣਾ ਨਾਮ ਤੇ ਐਡਰੈਸ ਲਸੋ ਨਾਮ ਵੀ ਮੇਰਾ ਨੀਤਾ ਪੈਂਟਰ ਲਖੂਵਾਲ ਸੀ ਲਾਈ ਨਾਲਾ ਤੇ ਜਿਹੜਾ ਅੰਮ੍ਰਿਤਸਰ ਠੀਕ ਆ ਜੀ ਫੋਨ ਨੰਬਰ ਹੀ ਬੋਲ ਦਿਓ 95926 6056 ਠੀਕ ਆ ਜੀ 95926 ਤੇ 6056 ਠੀਕ ਆ ਜੀ ਬਈਆ ਜਰਸੀ ਦਾ ਕਰ ਲੀਏ ਜੀ ਉਹ ਵਾਲਾ ਜੀ ਜਰਸੀ ਵੀਰ ਜੀ ਸੂਈ ਆ ਪਰਸੋਂ ਦੀ ਅੱਛਾ ਜੀ ਉਹ ਤੋਂ ਗਿੱਲਾ ਨਾ ਡੋਸ ਆਪਾਂ ਬੁਖਾਰ ਹੋਣੇ ਬੱਚੇ ਦਾ ਠੀਕ ਆ ਤੇ ਬੱਚੀ ਬਣੀ ਜਾ ਰਹੀ ਚੰਗੀ ਐ ਚੋਾਈ ਜੀ ਆਪਾਂ ਚੈੱਕ ਕਰਾ ਲਨ ਲੱਗੇ ਆ ਠੀਕ ਆ ਜੀ ਤੇ ਹੱਲੇ 10 ਤੋਂ 11 ਕਿਲੋ ਬੋਲਾ ਆ ਕੀ ਅੱਜ ਦੀ ਸਵੇਰ ਦਾ ਮੇਰਾ ਗਰਮ ਤੇਨ ਵਾਲੀ ਆ ਸਵੇਰ ਸੂਈਏ ਦੂਜੀ ਹੁਣ ਸਹੀਏ ਦੂਜੀ ਸੂਈ ਆ ਕੈਨ ਵੀ ਆ ਬਿਲਕੁਲ ਵੀ ਕਹਿ ਦਈਏ ਹਾਂਜੀ ਤਾਂ ਬਾਕੀ ਸੀਲ ਠੰਡੀ ਬਣੀ ਅੱਛਾ ਜੀ ਹਾਂਜੀ ਕੀ ਕਰਿਆ ਚੈੱਕ ਕਰਾ ਲਿਆ ਇਹ ਜਵਾਬ ਕੀ ਦੇ ਬੱਚਾ ਜੀ ਠੀਕ ਆ ਜੀ ਮੇਰਾ ਨਾਰੂ ਨੂੰ ਦਿਖਾ ਦੇ ਜਿਹੜਾ ਬਿਲਕੁਲ ਗਿੱਲੀ ਸੂਈ ਆ ਠੀਕ ਹੈ ਜੀ ਲਓ ਜੀ ਬਿਲਕੁਲ ਸਾਹ ਆ ਬਤਨ ਚੈੱਕ ਆ ਸਭ ਲਾ ਕੇ ਰੱਖ ਲਾੜੂ ਜੀ ਕੋਣ ਵੇਖੋ ਅੱਛਾ ਜੀ ਤਾਂ ਤੁਸੀਂ ਰੱਖ ਲਿਆ ਗੰਢੀ ਖਾਣਾ ਬਣਾ ਬਣਾ ਲਈ ਠੀਕ ਹੈ ਠੀਕ ਹੈ ਇਹ ਲਓ ਜੀ ਛੱਡਾ ਛੱਡਾ ਜਿਹੜਾ ਬਹੁਤ ਹੀ ਚੰਗਾ ਕਰ ਮਾਰੀਆ ਇਹ ਖਾਣਾ ਦਾ ਸਵਾਦ ਗਿਆ ਬਹੁਤ ਹੀ ਸ਼ਾਨਦਾਰ ਆ ਗਿਆ ਵਾ ਇਹ ਕਿੰਨਾ ਕੁ ਭਰੀ ਜੁੱਧ ਉਹਦਾ ਜੀ ਜੀ ਦਾ ਬਹੁਤ ਨਹੀਂ ਕਿਤੇ ਕੋਲ 15 ਕਿਲੋ ਦਹੀਂ ਦਾ ਬਚੀ ਅੱਛਾ ਜੀ 11 ਕਿਲੋ ਹੁਣ ਵੱਲੋਂ ਬੋੜਾ ਜਿੰਨੇ ਟਾਈਮ ਅਰਜੀ ਕੋ ਮਿਲਦੇ ਸਾਡੇ ਕੋਲ ਠੀਕ ਹੈ ਠੀਕ ਹੈ ਅਸਲੀ ਸੂਰੀ ਹੈ ਅੱਛਾ ਜੀ ਹਾਂ ਜੀ ਠੀਕ ਹੈ ਜੀ ਦੀ ਪੂਰੀ ਕੋਲ ਗਾਰੰਟੀ ਕਿ ਹੈਗਾ ਦੀ ਕਮੀ ਨਾ ਹੋਣੀ ਠੀਕ ਹੈ ਠੀਕ ਹੈ ਹਾਂ ਪਾ ਕੇ ਜਾ ਸੋ ਜੀ 11 ਲੀਟਰ ਜਿਹੜਾ ਬੋਲਾ ਹੀ ਬੋਲਾ ਤੇ ਆ ਗਿਆ ਅਸੀਂ ਆਹ ਪੰਜਾਬ ਵਾਲੀ ਹਾਂਜੀ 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 ਅਥਾਨ ਦਾ ਕਾਲੋ ਦੇਖੋ ਥਣਾ ਕਰਿਆ ਦੇਖੀ ਪਰ ਵਨ ਮੜਾ ਲਾਗੇ ਇਹ ਚੈੱਕ ਕਰ ਸਕਦੇ ਥਣਾ ਦਾ ਪਸਮਾ ਤੇ ਥਣਾ ਦਾ ਸੈਕ ਬਹੁਤ ਸ਼ਾਨਦਾਰ ਆ ਗਿਆ ਚੌਣ ਦੇਖੋ ਵੀਰ ਜੀ ਭਾਵੇਂ ਛੋਟਾ ਬੱਚਾ ਬਾਜੋ ਚੋਲੇਗਾ ਅੱਛਾ ਜੀ ਹਾਂਜੀ ਲਾ ਜੀ ਇਸ ਤਰ੍ਹਾਂ ਮਨਪ੍ਰਲਾਇ ਆ ਮਾੜਾ ਲੈਣਾ ਨਹੀਂ ਕਿੱਥੋਂ ਲੈਣਾ ਤੇ ਅੱਛਾ ਜੀ ਹਾਂ ਜਦੋਂ ਅਗਲੇ ਕੋ ਪੈਸੇ ਲੈਣੇ ਆ ਤੇ ਬਿਲਕੁਲ ਬਸ ਸੱਨੀਆਂ ਕਰ ਕਰ ਖੜੇ ਕੋਈ ਇੱਥੇ ਨੂੰ ਮਜਾਟ ਕਰ ਆ ਗਿਆ ਆਪਣੀ ਤਰਦੀ ਨਾਲ ਠੀਕ ਹੈ ਠੀਕ ਹੈ ਲੋ ਜੀ ਮੋਟਰ ਵਾਲਾ ਹੀ ਹਸਾਕਦਾ ਜੇ ਥਾਣਾ ਦੀ ਐਨ ਇੱਕ ਨੰਬਰ ਆ ਪਾਸ ਮੋਟੀ ਧਾਰਿਆ ਇਹੇ ਗੱਲ ਦੀ ਕਮੀ ਨਾ ਹੋਊਗੀ ਅੱਛਾ ਜੀ ਹਾਂ ਲੋ ਜੀ ਬੋਲ ਕੇ ਉਹ ਜੀ ਇਹਦਾ ਬਹੁਤ ਚੰਗਾ ਆ ਗਿਆ ਬਹੁਤ ਚੰਗਾ ਆ ਬੂਤੀ ਦਿਖਾਓ ਬਸ ਪਿਓਰ ਪੰਜਾਬ ਵਾਲੀ ਆ ਠੀਕ ਹੈ ਮਰ ਲੋ ਜੀ ਇਸ ਤੋਂ ਅੱਗੇ ਨਹੀਂ ਕਰ ਸਕਦਾ ਜੀ ਐਨ ਬੋਲ ਬੋਲਦਾ ਕੱਲੇ ਬੱਚੀ ਥੋੜੀ ਜਿਹੀ ਲੱਭੇ ਜਾਂ ਮਾਨੂੰ ਸੂਈ ਕਰਕੇ ਅੱਛਾ ਜੀ ਹਾਂ ਜੀ ਠੀਕ ਹੈ ਠੀਕ ਲੋ ਜੀ ਚੰਦਾ ਜਿਹੜਾ ਉਹ ਨਾਲ ਉਹਦਾ ਵੀ ਛੱਡੇ ਤੇ ਕਾਫੀ ਆ ਗਈਆਂ ਆ ਚਲੋ ਵੀ ਚੰਗੀ ਸਾਹ ਕਰਨਾ ਪਰਾ ਲਾਇਦਾ ਦੁੱਧ ਚੰਗਾ ਕੱਢੀਏ ਉਸੋਂ ਕਿ 15 ਲੀਟਰ ਬਈਂਦਾ ਕਿ ਦੁੱਧ ਭਰੂਗੀ ਅੰਨੀ ਸੀਰਿਆ ਨਹੀਂ ਕੋਈ ਮਤਲਬ ਮੰਗਾਦੀ ਪੋਣਾ ਕੁਛ ਨਹੀਂ ਅੱਛਾ ਜੀ ਬਾਕੀ ਆਪ ਨੂੰ ਚੱਡੇ ਦੇ ਚਾੜਾ ਲੱਭਣਾ ਹੈ ਠੀਕ ਹੈ ਠੀਕ ਹੈ ਚੱਕਾ ਲੈਣੇ ਲਾਗੇ ਤੋਂ ਚੱਡੇ ਦੇ ਨਾਲ ਨਾਲ ਜਿਹੜੀਆਂ ਕਾਫੀ ਆ ਗਈਆਂ ਆ ਬਾਕੀ ਨੇ ਵਾਲੇ ਨੂੰ ਕਿੱਡਾ ਸ਼ਾਂਤ ਹੈ ਇਹਨੂੰ ਲਾਓ ਮੈਂ ਕਿਤੇ ਹੈਗਾ ਕੋਈ ਕੋਈ ਭਾਲ ਨਹੀਂ ਛੜਨੀ ਹੈ ਇੱਕ ਨੰਬਰ ਚੱਡਾ ਠੀਕ ਹੈ ਭਾਈ ਇਹਦਾ ਮੁੱਲ ਫਿਰ ਮੁੱਲ ਵੀ ਨਹੀਂ ਗੈਰ ਹੀ ਕਰਨੇ ਬਿਲਕੁਲ ਆਪਾਂ ਅੱਛਾ ਜੀ 50 ਦੀ ਏਰੀਏ ਕਰ ਦੋ ਜਿੱਥੇ ਕੋਈ ਛੱਡ ਹੀ ਦੇਣੀ ਹੈ ਹਾਂ ਨਹੀਂ ਕਰਦੀ ਹਾਂ ਨਹੀਂ ਕਰਦੀ ਆ 47 ਨੇ ਜੀ ਬਹੁਤ ਛੱਡ ਲਿਆ ਹੋਰ ਕਰਦਗੇ ਜਿ 44 ਇਹ ਜੀ ਦੇਵਾਂਗੇ ਅੱਛਾ ਜੀ ਤੇ ਉਹਦੇ ਵਿੱਚੋਂ 1000 ਹੋਰ ਛੋਟ ਕਰ ਦਾਂਗੇ 44 ਜੀ 44 ਵੀ ਹਾਂ ਨਾ ਹੀ 200 ਛੋਟ ਹੀ ਹੋਣੀ 44 ਠੀਕ ਹੈ ਠੀਕ ਆ ਲਓ ਜੀ 44 ਭਾਵੇਂ ਮੇਰਾ ਵੀਰ ਸਾਡੇ ਕਹਿਣ ਦੀ ਗੱਲ ਨਹੀਂ ਅਸੀਂ ਤੇ ਤਸੱਲੀ ਕਰਕੇ ਪੈਸੇ ਦੇ ਆਏ ਹਾਂ ਹਾਂ ਜੀ ਹਾਂ ਜੀ ਜਿਹਨੇ ਲੈਣੀ ਹੁੰਦਾ ਵੀ ਹੱਕ ਮੰਦਾ ਹੈ ਜਿਹੜਾ ਨਹੀਂ ਲਿਆ ਸਕਦਾ ਮੇਰਾ ਵੀਰ ਵੀਡੀਓ ਕਾਲ ਤੇ ਚਵਾਲੇ ਠੀਕ ਹੈ ਠੀਕ ਹੈ ਤਸੱਲੀ ਕਰਕੇ ਫੇਰ ਖੜੇ ਤਾਂ ਦੋ ਟਾਈਮ ਜਵਾਵੇ ਬਣੇ ਅੱਛਾ ਜੀ ਭਲੇ ਬੋਣਾ ਇਹ ਸਖਤ ਬੋਲਾ ਹੋਊਗਾ ਆ ਬਿਲਕੁਲ ਗਿੱਲਾ ਬੱਜਾ ਗਿੱਲਾ ਬੱਜਾ ਜੀ ਬਿਲਕੁਲ ਤਾਜੀ ਜਾਂਦੇ 11 ਨੇ ਦਾ ਪੋਲ ਹੀ ਪੋਲਾ ਪਿਆ ਆ ਰਿਹਾ ਚਲੋ ਬਾਕੀ ਕੋਈ ਚੰਗੀ ਸਾਮ ਕਰਨ ਲਾ ਭਰਾ ਦਾ ਉਹ ਚੰਗਾ ਦੁੱਧ ਕੱਢੀ ਜਾਊਗੀ ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ ਝੋਟੀ ਇਹ ਝੋਡੀ ਵੀਰ ਜੀ ਹਰਿਆਣੇ ਦੀ ਝੋਡੀ ਇੱਧਰ ਦੀ ਦੇਸੀ ਨਹੀਂ ਆ ਹਾਂਜੀ ਜਿਹੜੇ ਵੀਰ ਸਿਆਣੇ ਉਹਨਾਂ ਆ ਵੀ ਵੇਖ ਲੈਣੀਆਂ ਆ ਬਿਲਕੁਲ ਜੀ ਆਪਾਂ ਇਧਰੋਂ ਹੀ ਰਹੀ ਅਸੀਂ ਨਹੀਂ ਕਿਵੇਂ ਅਸੀਂ ਹਰਿਆਣੇ ਨਾਲ ਜਾਣੇ ਹੀ ਆ ਅੱਛਾ ਜੀ ਪਰ ਝੋਡੀ ਹਰਿਆਣੇ ਦੀ ਆ ਠੀਕ ਹੈ ਜੀ ਤੇ ਦੁੱਧ ਦੇਖੋਣਾ 11 ਤੋਂ 12 ਕਿਲੋ ਆ ਅੱਛਾ ਜੀ ਪਰ 10 ਤੋਂ ਬਾਹਰ ਬਾਹਰ ਜਿਹੜਾ ਮਰਜੀ ਤਫਨੀਆਂ ਕਰਕੇ ਭਾਵੇਂ ਬਿਨਾ ਚੋਂਦੋਂ ਲਾ ਜੇ ਅੱਛਾ ਜੀ ਗੁੱਦ ਮੈਨ ਨਾਲ ਆ 11 ਬਾਰ ਲੱਗ ਤੋ ਠੀਕ ਹੈ ਠੀਕ ਹੈ ਠੀਕ ਹੈ ਜੀ ਬਾਕੀ ਤਾਂ ਇਹਦਾ ਵੀ ਦਿਖਾਉਣੇ ਦਾ ਰਾਂ ਪੂਰਾ ਖਾਰ ਗਏ ਪਿਓਰ ਮੋਰਾ ਨਦਲੀਏ ਸੁਭਾ ਭਾਈ ਜੀ ਪਹਿਲਾ ਸੁਆ ਪਹਿਲਾ ਸੁਆ ਅੰਮੀ ਦੀ ਬੜੀ ਐ ਜਿੱਦਾਂ ਮਰਜੀ ਮਤਲਬ ਜਿਹੜਾ ਮਰਜੀ ਬੈ ਕੇ ਚੋਵੇ ਅੱਛਾ ਜੀ ਹਾਂ ਜੀ ਤੇ ਜਵਾਗ ਦੇ ਪਛੇ ਇਹ ਲੱਗਾ ਜੇ ਲਓ ਜੀ ਮੇਲ ਕਾਫ ਆ ਗਿਆ ਜੀ ਪਛੇਰੇ ਦੀਆਂ ਨੂੰ 12 13 ਦੇ ਨਾ ਹੋ ਗਿਆ ਅੱਛਾ ਜੀ ਕਾਲਾ ਮਾਰਨ ਦਾ ਵੀ ਆ ਠੀਕ ਹੈ ਜੀ ਇਹ ਕਰ ਮੋਰਾ ਨਜ਼ਲੀ ਦੇ ਘਾਤਾ ਤੋਂ ਜਿਹੜਾ ਬਹੁਤ ਹੀ ਚੰਗਾ ਵਾ ਤੇ ਪਹਿਲਾ ਸਵੇਰ ਸਵੇਰ ਥਾਣ ਤੋਂ ਬਹੁਤ ਹੀ ਬਾਪ ਮੋਲ ਕੱਢਿਆ ਪਿਆ ਹੋਆ ਕਰਨ ਵਾਲੀ ਨੇ ਇਹਨ ਕੱਲਾ ਕੱਲਾ ਲੱਗਾ ਹੋਆ ਥਾਣਾ ਇਹ ਕਿਦਾਂ ਬੱਚੇ ਤੋਂ ਬਣਾ ਨਹੀਂ ਥਲੇ ਬਹਿ ਜਾਓ ਅੱਛਾ ਈ ਨਹੀਂ ਨਹੀਂ ਠੰਡੀ ਹੈ ਠੀਕ ਹੈ ਕਿੰਨਾ ਕੁ ਭਰ ਜਾਊ ਇਹ ਮੀਰ ਜੀ ਦੁੱਧ ਛੋਟੀ ਨੇ ਕੋਈ ਅੰਗਰੇਜ਼ੀ ਸੇਵਾ 14 ਕਰੋ ਤੋਂ ਪਹਿਲਾਂ ਨੇ ਦੇ ਦਿੱਤਾ ਅੱਛਾ ਜੀ ਕਵਾਰ ਦੀ ਵਾਲੀ ਝੋਟੀ ਕੋ ਹੋ ਜੀ ਦੇਸੀ ਦੂਸੀ ਦੀ ਠੀਕ ਹੈ ਠੀਕ ਹੈ ਠੀਕ ਹੈ ਜੀ ਲਓ ਜੀ ਥਣ ਥੋਂ ਦਾ ਇਹ ਜਿਹੜਾ ਮੈਂ ਹਜੇ ਥਣ ਲੱਗਦਾ ਹੀ ਨਹੀਂ ਨਹੀਂ ਲੱਗਦਾ ਸਹੀ ਗੱਲ ਦੇਖੋ ਲਓ ਜੀ ਕਿਹੜਾ ਸਾਦੇ ਆ ਨਾ ਕਿੰਨੇ ਗੜਵਾ ਮੈਂ ਕੋਈ ਨਾ ਦਿਖਾ ਦਿੰਦੇ ਨਾਲਾਂ ਨੂੰ ਚੰਡੇ ਦੇ ਦੇ ਵੀ ਆ ਗਿਆ ਬਾਕੀ ਇਹ ਵੀ ਸਾਰਾ ਆ ਗਿਆ ਆ ਜਿਆਰੇ ਮਾ ਕੋਈ ਫੂਰ ਨਹੀਂ ਛਟਾਨਿਆ ਕਿਦਾਂ ਗਾਇਨੀ ਚਵਾਈ ਇਦਾਂ ਚਵਾਈ ਬਿਲਕੁਲ ਬਿਲਕੁਲ ਜੀ ਐਨ ਫੋਲੀ ਬਿਲਕੁਲ ਤੇ ਮਗਰ ਲਿਖਣਾ ਦੀ ਵੀ ਤੇ ਹੁੰਦੇ ਆ ਲੋ ਜੀ ਚੱਕਾ ਸਾਡੇ ਤਿੰਨ ਥਣਾ ਬਿਲਕੁਲ ਜਿਹੜੀਆਂ ਇਹਦੀਆਂ ਵੀ ਗੋਲ ਧਾਰਿਆ ਬਿਲਕੁਲ ਸਾਫ ਧਾਰਾਂ ਨਹੀ ਨਹੀ ਬਲੋ ਇਹ ਤਾਂ ਨਹੀਂ ਨਾ ਹੋਊਗੀ ਅੱਛਾ ਜੀ ਥਾਣੇ ਕੋਲੋਂ ਢੋਟੀ ਨੇ ਬਣਾਇਆ ਬਹੁਤ ਹੀ ਯਾਰਾ ਪਿਆਰਾ ਲੱਗਾ ਬਾਕੀ ਖੋਲ ਕੇ ਮੈਲੀ ਆ ਇਹ ਹੈ ਵਡੀ ਨਹੀਂ ਛੋਟੀ ਨਾ ਸਮਝੇ ਹਾਂਜੀ ਹਾਂਜੀ ਛੋਟਾ ਸਾਈਜ਼ ਛੋਟੀਆਂ ਵੱਡੀ ਵੇਖੋ ਠੀਕ ਹੈ ਠੀਕ ਹੈ ਦੇਖੋ ਬੁਹਾ ਮੈਣਾ ਤਾਂ ਯਾਰ ਟਪਲਾ ਗੱਡੀ ਆ ਤੇ ਕਾਟ ਕਾਟ ਜਿਹੜਾ ਬੈਟ ਜਿਹਨੋਂ ਬਾਹਰ ਨੰਨ ਲਗਾ ਕਰਨਾ ਬਸ ਬਹੁਤ ਬੜਾ ਨਵੀਂ ਘਟਨਾ ਬਾਹਰ ਫਣੀਆ ਆਇਆ ਵਾ ਤੇ ਕਿਉਂਕਿ ਆਹ ਸੁਣਾ ਦਾ ਲਾਕ ਦਾ ਬਹੁਤ ਹੀ ਕੰਗਾ ਲੱਗਾ ਵਾ ਲੋਜੀ ਕੇ ਇਸ ਕੁਆਲਟੀ ਵੀ ਚੈੱਕ ਕਰ ਲੈਂਦੇ ਸਿੰਗ ਸੁng ਜਿਹੜਾ ਉਹਦੀ ਚੰਗਾ ਆ ਗਿਆ ਉਹ ਮੋਰਾ ਨਸਲ ਦੇ ਰਿਹਾ ਗਈ ਤੇ ਇਹ ਵੀ 14 15 ਲੀਟਰ ਦੁੱਧ ਭਰੀ ਜੋ ਵੀ ਚਲੋ ਬਾਕੀ ਅੱਗੇ ਸਾਹ ਪਿਆ ਵੀ ਚੰਗੀ ਸਾਹ ਮਨ ਨਾਲ ਦਾ ਵੀ ਤਾਂ ਦੁੱਧ ਚੰਗਾ ਕੱਢੀ ਜੋ ਵੀ ਬਾਕੀ ਮੌਕੇ ਦੇ ਦਾ ਸਾਹ ਤੋਂ ਪਲੱਸ ਦੁੱਧਿਆ ਇਹ ਜਿਹੜਾ 12 11 12 ਕਿਲੋ ਮਿੰਟ ਵਾਲਾ ਅੱਛਾ ਜੀ ਅਸੀਂ ਕਿੱਥੇ ਜਿਹੜਾ ਖੱਟਾ ਪਾਣੀ ਵਰਗਾ ਨਾ ਹਾਂਜੀ ਤਾਂ ਆਹ ਤਾਂ ਬਾਹਰ ਹੀ ਹੋਣਾ ਨਹੀਂ ਹੂਗਾ ਠੀਕ ਹੈ ਠੀਕ ਹਾਂਜੀ ਤੇ ਛੋਟੀ ਦੁੱਧ 14 ਮੈਲੋ ਦੇ ਦੇਣਾ ਅੱਛਾ ਜੀ ਬਾਕੀ ਦੋਵਾਂ ਮੈਨੂੰ ਸਾਹ ਸੁਣ ਚੈੱਕ ਕਰਾ ਦੇਣਾ ਆ ਆਪਾਂ ਫੇਰ ਭੇਜੋਗੇ ਭੇਜ ਲਓ ਲਓ ਜੀ ਫੀਸ ਲਿਆ ਹਟਾ ਦੇ ਬਹੁਤ ਆ ਰਹੀਆਂ ਆ ਇਸ ਤਰ੍ਹਾਂ ਕਿਤੇ ਮਿਲਦੀਆਂ ਥੋੜੀਆਂ ਪਹਿਲਾਂ ਨਾ ਨਹੀਂ ਨਹੀਂ ਬਿਲਕੁਲ ਨਹੀਂ ਆ ਦੇਰ ਮਾਰੀਏ ਤਾਂ ਨਾਲ ਅੱਗੇ ਜਦੋਂ ਬੋਟਰਦਾ ਸੋਚਣਾ ਵੇਦਾ ਇਤਰਾ ਆ ਬਿਲਕੁਲ ਬਿਲਕੁਲ ਹੈ ਨਾ ਅੱਧਾ ਪੜਨ ਤੱਕ ਜਾਂਦੀ ਆ ਇਹਦਾ ਭਾਈ ਮੋਲ ਕਰ ਤੇ ਸਿਰ ਦੀ ਕੁਆਲਟੀ ਵੇਖੋ ਸਿੰਗ ਸਿਰ ਦੀ ਸਾਰੀ ਬੰਦਾ ਕੋਈ ਛਾਪ ਨਹੀਂ ਮੋਲ ਵੀਰ ਜੀ ਮੈਂ ਹੁਣ ਵੀਡੀਓ ਵੇਖਣਾ ਹੈ ਨਹੀਂ ਝੋਟੀਆਂ ਲੋਕਾ 1.5 ਲੱਖ ਮੋਲ ਪਾਉਣ ਰਹਾ ਹੈ 1.40 45 ਹਾਂਜੀ ਪਰ ਆਪਾਂ ਦੇ ਦੇਣੀ ਤੁਹਾਡੀ ਸਵਾ ਦੀ 1.50 ਦੀ ਹਾਂਜੀ ਹੋਰ ਕਰ ਦਈਏ ਕਿ ਨਾ ਕਰੀਏ ਦੱਸੋ ਪਾਂ ਚੜਾ ਲਿਓ ਤੁੰ 1.20 ਦੀ ਹਾਂਜੀ 4-5 ਅੜਾਈਏ 15 ਬਿਲਕੁਲ ਜਾਇਜ਼ ਦੇਣੀ ਹੈ ਅੱਛਾ ਜੀ 3000 ਹੋਰ ਛੋਟ 1112 ਇਹ ਟੀਓਟੀ ਦੇਣੀ ਹੈ اچھا ਜੀ ਉਹ ਚਾਹ ਮਾਨ ਤਾਂ ਫੇਰ ਕਰਦਾ ਕਿ ਅੱਲਾ ਕੋਈ ਜੱਗ ਨੂੰ ਕੋਈ ਵੀਰ ਭਰਾ ਫੋਨ ਲਾਵੇ ਠੀਕ ਪਰ ਛੋਟੀ ਚੋਕੇ ਖੜੇ ਸਾਡੇ ਕੋਲ ਨਹੀਂ ਬਿਲਕੁਲ ਜਿੰਨੇ ਦਾ ਮਰਜ਼ੀ ਚੋਵੇ ਲਓ ਜੀ ਚਾਹ ਦਾ ਮੈਲਾ ਮਾਰ ਲੱਗੇ 2 ਤੋਂ 14 ਕਿਲੋ ਦੇਣਾ ਵੇਖੋ ਅੱਛਾ ਜੀ ਐਨ ਕੱਲਾ ਕੱਲਾ 14 ਨੁਕਰਾਂ ਦੇ ਥਾਂ ਲੱਗਾ ਪਿਆ ਐਨ ਮੇਰਾ ਠੀਕ ਹੀ ਜਾਂਦੇ ਪਾਲੇ ਹੁੰਦੇ ਆ ਕਰਦਾ ਨੇ ਮਾਨ ਮਨ ਹੋਰ ਕੋਈ ਜੱਗ ਨਹੀਂ ਆ ਉਹਦੇ ਮਾਨਤਨ ਬਾਈ ਕਹਿੰਦਾ ਕਿ ਖੁੱਲਾ ਕਰਾਂ ਫੇਰ ਬਾਈ ਜੇ ਤੀਜੇ ਨੰਬਰ ਦੇ ਕਿਵੇਂ ਆ ਗਈਆਂ ਮੀਆਂ ਦੇ ਇੱਕ ਦੇ ਵੀ ਸਾਡੀਆਂ ਬਲਾ ਦੇਣਾ ਨਹੀਂ ਤੇਰੇ ਵੇਖੋ ਕਿਦਾਂ ਲੈਵੇ ਗਾਂ ਨੂੰ ਕੁੜੇ ਮੀਟਰ ਮੀ ਅਦੇ ਵੀ ਇਹ ਦੋ ਚਾਰ ਨਾਲ ਲੈ ਜਾਣੇ ਆ। ਅੱਛਾ ਜੀ। ਇਹਦਾ ਵੀ ਰਿਕਾਡ ਪੈਲਣ ਦਾ ਮਾਨੂੰ 12-13 ਕਿਲੋ ਦਾ ਆ। ਅੱਛਾ ਦੂਜਾ ਦੁੱਧ ਵੀ। ਕੋਣ ਦੂਜਾ ਦੁੱਧ ਵੀ ਲੈ। ਠੀਕ ਹੈ ਠੀਕ ਹੈ। ਲਓ ਜੀ ਇਹਨਾਂ ਅੱਛੇ ਪਕਾਣ ਨੂੰ ਉਹਨੂੰ ਜਿੱਤਨ ਤੋਂ 60 ਵੀ ਬਾਕੀ ਥੇਨ ਦਾ ਇਹ ਵੀ 2-4 ਹੋਰ। ਪਹਿਲੇ ਸਵੇਰ ਇਹਨੇ ਵੀ 10 ਤੋਂ 12 ਲੀਟਰ ਦੁੱਧ ਭਰਿਆ ਵਾ ਨੀਂਦੀ ਦਾ ਪਾਠ ਰੱਖ ਰਹੀ ਆ ਫੇਸ ਕੁਆਲਟੀ ਤੁਸੀਂ ਚੈੱਕ ਕਰ ਸਕਦੇ ਜੇ ਛੱਤੇ। ਇਹਨਾਂ ਤੋਂ ਨਿਰਾਖ ਲੈਵਾ ਪੜ ਆਇਆ ਗਾ। ਹਾਂਜੀ ਹਾਂਜੀ। ਉਹਨਾਂ ਦੇ ਕਿੱਥੇ ਆ ਗਏ ਬੜੀ ਪ੍ਰੀਤਨ ਕੋਲ ਸ਼ਾਬੀਨ ਆ ਗਏ ਬੜੀਆਂ ਜੀਆਂ ਟਿੱਕੀਆਂ ਭਗੀਆਂ ਨਹੀਂ ਆਂ ਹਾਂਜੀ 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 ਲੋਕੀ ਢਲ ਨਾਲੋਂ ਲਾ ਜਿਹੜੀਆਂ ਚੱਡੇ ਤੇ ਇਹਦੇ ਵੀ ਕਾਫੀ ਆ ਗਏ ਆ ਵਾ ਤੇ ਖੂਨ ਦਾ ਫੇਰਾ ਹੋਣਾ ਬਹੁਤ ਵੀ ਚੱਗਦਾ ਤੇ ਲੈਂਦਾ ਇਹਨਾਂ ਗਾਂ ਨੂੰ ਦੀਆਂ ਲੈ ਛੋਟੀਆਂ ਕਿੰਨੀ ਕੁ ਬਣਨੀ ਹੋਰ ਵੇਖਿਓ ਆ ਵੇਖੋ ਬਹੁਤ ਜ਼ਿਆਦਾ ਜਿੰਨੇ ਥਾਣੇ ਕੋਲ ਕੜਾ ਲਗਾ ਕੁਆਲਟੀ ਵਾਲਾ ਬਿਲਕੁਲ ਬਿਲਕੁਲ ਜੇ ਇਹ ਗੱਲ ਤੁਹਾਨੂੰ ਦਾਕ ਲੱਗਾ ਪਿਆ ਵਾ ਚੱਟ ਤੇ ਬਾਕੀ ਵੀਰ ਜੀ ਮਤਲਬ ਥਾਣਾ ਦੀ ਹਾਂਜੀ ਬਾਹਰ ਪਿੱਛੇ ਦੀ ਫੁੱਲ ਗਰੰਟੀ ਹੈ ਉਹ ਕਿ ਬਾਕੀ ਇਥੇ ਕੋਈ ਤਸੱਲੀ ਕਰਕੇ ਖੜੇ ਅੱਛਾ ਜੀ ਹਾਂਜੀ ਕਿਹੇ ਕਰਨੀ ਕੰਮਿਆ ਜਿਹੜਾ ਆਨਲਾਈਨ ਮੰਗਾਉਂਦਾ ਨਾ ਵੀਰ ਹਾਂਜੀ ਫੁੱਲ ਗਰੰਟੀ ਉਹ ਥਾਣਾ ਦੀ ਪਿੱਛੇ ਦੀ ਅੱਛਾ ਜੀ ਹਾਂਜੀ ਠੀਕ ਹੈ ਤੇ ਪਹਿਲੀ ਵੀ ਗੱਲ ਕੋਈ ਇਥੇ ਮੇਰਾ ਵੀਰ ਆ ਜੇ ਆਣ ਤਸੱਲੀ ਕਰਕੇ ਖੜੇ ਸਿਰ ਤੇ ਆਵੇ ਤਾਂ ਵੱਧ ਦੇਣਗੀਆਂ ਬਿਲਕੁਲ ਸਹੀ ਗੱਲ ਹੈ ਜੀ ਇਹਦਾ ਵੀ ਮੁੱਲ ਵੀ ਮੁੱਲ ਵੀਰ ਜੀ ਇਹ ਬਿਲਕੁਲ ਜਾਇਜ ਕਰਨੇ ਮਾਲ ਲੱਕੋ ਅੰਦਰ ਕਰਦਗੇ ਰ ਅੰਦਰ ਕਰਦਗੇ ਹਾਂਜੀ ਕਿੰਨੀ ਕਰ ਲਈਏ ਦੱਸੋ ਕਰ ਦੋ ਇਤਨ ਕਾਟ ਦੇਣੀ ਏ ਪੂਰੇ ਵੀ ਨਾ ਤੇਰੀਏ ਨਹੀਂ ਕਰਦੀਏ ਲੱਕੋ ਅੰਦਰ ਦੋ ਛੜਦੀਏ ਹੋਰ ਛੜਦੀਏ ਦੱਸੋ ਪੁੱਲੇ ਤੋਂ ਦੱਸੋ ਕੋਈ ਕਾਟਿਆ ਨਾ ਮੇਰੀ 95 ਦੀ ਹਾਂਜੀ ਇੱਕ ਹੋਰ ਛੋੜ 93 ਹਾਂ ਨਹੀਂ 94 ਤੇ 200 ਰੁਪਏ ਛੋੜ ਹੀ ਕਰਨੀ ਠੀਕ ਆ ਠੀਕ ਆ ਲਓ ਛੱਲੀ ਕਰਕੇ ਖੜੇ ਮੈਂ ਵੇਖ ਲਓ ਕਿਤਾ ਦੀ ਕੁਆਲਟੀ ਵਾਲੀ ਨਹੀਂ ਯਾਰ ਗਰੀਬੀ ਕਰਨੀ ਨਹੀਂ ਦੀ ਦਾ ਪੱਕ ਰੱਖ ਜੀ ਬਾਕੀ ਵੱਡੇ ਕੱਦਗਾ ਖੜੀ ਗਿਆ ਇਤਨੀ ਦਿਖਾਉ ਰਹੀ ਏ ਦੇਸ਼ਕੋ ਇਹਨਾਂ ਬਾਰੇ ਕਿ ਇਹ ਵੀਰ ਦੀ ਕਹਿਣ ਨੂੰ ਤਾਂ ਦੂਜਾ ਵੀ ਕਾਹ ਸਕਦੇ ਆ ਤੀਜੇ ਸੁਣੀ ਹੁਣ ਅੱਛਾ ਜੀ ਹਾਂ ਤੇ ਮੈਂ ਇਹ ਵੇਖੋ ਕੱਦ ਉਹਨਾਂ ਲਈ ਸਾਫ ਕਿੰਨੀ ਆ ਬੰਨੀ ਇਹ ਵੀ ਬੜੀ ਇਹ ਕਿੰਨੇ ਕੁ ਦੋਤਾਂ ਲਈ ਆ ਉਹਦੇ ਵੀਰ ਜੇ 12 ਕਿਲੋ ਜੰਗਰੀ ਮਰਜ਼ਾ ਪਰ ਤਾਂ ਅੰਛਰ ਕਦਰੀ ਸੇਵਾ ਦੇ ਮੈਂ ਚਾਹੀ ਇਹ ਹੁਣ ਮੈਂ ਉਹਨਾਂ ਤੇ ਆਇਆ ਜਾ ਬੱਲੇ ਠੀਕ ਹੈ ਠੀਕ ਹੈ ਭਾਈ ਤੀਸਰਾ ਸਰਬਸਤ ਉਹਨੇ ਤੇ ਕੱਡ ਕੱਡ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ ਸਣ ਜੱਡ ਬਲੈਕਰ 12 ਲੀਟਰ ਦਾ ਦੁੱਧ ਪਿੱਛੇ ਸੋਵੇ ਨੇ ਭਰਿਆ ਬਾਰੇ ਸਹੀ ਤਰ੍ਹਾਂ ਸੁਬਾਹ ਸੁਬੀ ਕੱਢੇ ਲਾਡ ਲਾਏ ਇਹਦੇ ਵੀ ਕਾਫੀ ਹਵਾਨੇ ਦੇ ਸੂਨ ਦਾ ਘਵਾਨਾ ਲੈ ਵੀ ਬਾਲ ਦੀ ਜਗਾ ਬਣਾ ਲਈ ਕਿੰਨਾ ਚਲਾਇਓ ਇਹ ਤਾਂ ਕੋਈ ਸਾਡੇ ਦਾ ਨਹੀਂ ਜੀ ਸਾਡੇ ਸਾਹਮਣੇ ਹੈ ਮੇਰੇ ਖੰਦ ਹਫਤਾ ਲੈ ਹੀ ਜੋਕ ਨਹੀਂ ਇਹ ਸਣੇ ਦੇ ਕਾਫੀ ਸਾਫ ਬੜੀ ਆ ਥਾਂ ਥਾਂ ਦੀ ਤੇਰ ਗਿਆ ਆ ਵਾਹ ਕਿਦਾਂ ਆ ਸਾਡੇ ਆ ਕੋਲੇ ਲੈਵੇ ਦੀ ਆ ਹਾਂਜੀ ਹਾਂਜੀ ਦੁੱਧ ਬਾਰਾ ਤੁਹਾਨੂੰ ਮਨੋ ਦੇਂਦੀ ਏ ਬੜੇ ਆਰਾਮ ਨਾਲ ਠੀਕ ਹੈ ਠੀਕ ਹੈ ਆਪੂ ਮੜਗਲੇ ਦੀ ਸੇਵਾਕ ਨਹੀਂ ਬਿਲਕੁਲ ਬਿਲਕੁਲ ਨਾ ਨਾ ਹੁਣਾਂ ਦੀ ਭਾਰ ਨੂੰ ਸਾਡੇ ਕੋਲ ਤੋਂ ਤੇ ਵੱਡੀ ਐ ਨਾ ਛੋਟੀ ਨਾ ਸਮਝੇ ਕੋਈ ਹਾਂਜੀ ਹਾਂਜੀ ਹਾਂ ਬੋਲੀ ਇਹ ਵੀ ਸਹੂਲਤ ਆ ਕਿ ਚੱਡਾ ਲਾ ਜੂਗੀ ਥਣ ਬਹੁਤ ਚੱਡਾ ਲਗਾ ਟੱਪਣੇ ਅੜੜੀ ਮੋਟੀ ਗੇ ਰੂਮਰ ਕੀ ਨੇ ਅੱਛਾ ਏ ਹਾਂਜੀ ਤੇ ਮੁੱਲ ਲਗਾ ਨਹੀਂ ਬਿਲਕੁਲ ਜਾਇਜ ਹੀ ਕਰਨਾ ਐ 95 ਦੇ ਦਈਏ ਕਰ ਦਈਏ ਤਾਂ ਲੱਗੇ ਜਸ ਤੋਂ 5 ਹੀ 60 ਕਰ ਦਈਏ 90 ਅੰਦਰ ਅੰਦਰ ਕਰ ਦਈਏ ਹਾਂਜੀ ਦੱਸੋ ਕਿ ਨਹੀਂ ਕਰੀਏ ਤਾਂ ਤੋਂ ਆਪੇ ਲਿਖੇ ਛੱਡ ਗਏ ਦੋ ਛੱਡ ਗਏ 85 ਨਹੀਂ ਕਰੀਏ ਮਾੜਾ ਬਹੁਤ ਆ ਵੱਡੀ ਜਾਣਿਆ ਜਾਂਦੇ ਹੋ ਜੈਸਾ ਚਲ 85 ਦੇ ਨਾਲ ਕੋਈ ਚ 1 ਫਰ ਹਜ਼ਾਰ ਹੋਰ ਛੱਡ ਗਏ 85 ਵੀ 84 ਹਜ਼ਾਰ ਦੇ ਵਿੱਚੋਂ ਛੋੜ ਹੀ ਕਰਾਂਗੇ ਅੱਛਾ ਜੀ ਚਲ ਮਾਨਮਾਨ ਕਰਨਾ ਪੈਦਾ ਭੈਣ ਭਰਾ ਜਦੋਂ ਕੋਲ ਨੇੜੇ ਕੋਈ ਚੈੱਕ ਨਹੀਂ ਕਰਦਾ ਕਿ ਬਾਕੀ ਤਸੱਲੀ ਕਰਕੇ ਮੇਰਾ ਵੀ ਰਖਣਾ ਅੱਛਾ ਹੀ ਹਾਂ ਦਾ ਵੀ ਥਣਾ ਥੋੜਾ ਦੀਆਂ ਸੋਈਆਂ ਪਤਾਰਾਂ ਮਾਰ ਕੇ ਵੀ ਦਿਖਾ ਦਿੰਦੇ ਨੇ ਹਾਂਜੀ ਹਾਂਜੀ ਤਾਂ ਵੀ ਦੋ-ਦੋ ਟਾਈਮ ਤੇ ਆਵੇ ਫਣ ਨਹੀਂ ਗੰਮਣਾ ਜੀ ਮਾਸ ਕਰ ਠੀਕ ਹੈ ਠੀਕ ਹੈ ਜੀ ਆਪਾਂ ਮੁੜ ਕੇ ਕੋਲਾਪਣ ਲੈਣਾ ਆਪਾਂ ਤਸੱਲੀ ਕਰਕੇ ਪੈਸੇ ਦੇ ਜਾਏ ਆ ਨਹੀਂ ਬਿਲਕੁਲ ਇਹ ਭੋਲੇ ਲੈਣੇ ਆ ਹਾਂਜੀ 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 ਸਰ ਜੀ ਕੀ ਕਹਾਤਾ ਬਈ ਜਿਹਾ ਆਨੰਦ ਆਣਾ ਇਹ ਦੇਖੋ ਜੋ ਦੀ ਇਹੀ ਹੈ ਵੀ ਕਿਉਂ ਆਰ 15 ਲੀਟਰ ਦੁੱਧ ਪਰ ਉਹਦੇ ਜਦੋਂ ਇਹਨਾਂ ਦੀ ਫੈਟ ਕੁਆਲਟੀ ਵੀ ਚੰਗੀ ਹੁੰਦੀ ਆ ਨਾ ਕੋਈ ਜ਼ਰੂਰੀ ਨਹੀਂ ਦੇ ਨਾਲ ਬਣੀ ਹੈ ਬੱਚੇ ਸਾਹਿਬ ਵੀ ਬੜੀ ਹੈ ਵੇਖੋ ਹਾਂਜੀ ਹਾਂਜੀ ਇਹਦਾ ਹੈ ਕੋਈ ਬੰਨਾਂ ਨੇ ਬਾਹੀ ਨੇ ਭਲ ਨਹੀਂ ਕੁਝ ਨਹੀਂ ਆ ਰਹਿਣ ਲਿਖੋ ਜਾਂ ਬਾਕੀ ਮਿਹਨਤ ਵੀ ਖਲੀ ਤਾਂ ਨਾ ਅਰੇ ਸਾਰੇ ਪਸ਼ੂ ਪਾਲ ਖਪਰਾਣਾ